ਸੋ ਆਓ ਜੀ ਚਲੀਏ ਪੰਜਾਬ ਤੇ ਸਵਰਨ ਟਹਿਣਾ ਜੀ ਦਾ ਸਵਾਗਤ ਕਰਦੇ ਹਾਂ। ਸਵਰਨ ਟਹਿਣਾ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਨੇ ਜੀ ਅੱਜ ਦੀਆਂ ਅਹਿਮ ਖਬਰਾਂ?
ਬਹੁਤ ਬਹੁਤ ਮਿਹਰਬਾਨੀ ਜੀ। ਅੱਜ ਦੀਆਂ ਜਿਹੜੀਆਂ ਸਭ ਤੋਂ ਵੱਡੀਆਂ ਖਬਰਾਂ, ਉਹਦੇ ਵਿੱਚ ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਚਾਰੇ ਪਾਸੇ ਚਰਚਾ ਦੇ ਵਿੱਚ ਹੈ, ਕੱਲ੍ਹ ਨੂੰ ਮੌਕ ਡਰਿਲ ਹੋਣੀ ਆ।
ਹੂੰ ਹੂੰ
ਇਸ ਮੌਕ ਡਰਿਲ ਦੇ ਕਰਕੇ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੇ ਚਰਚੇ ਵੀ ਆ, ਕਈ ਤਰ੍ਹਾਂ ਦੇ ਡਰ ਵੀ ਆ, ਕਈ ਤਰ੍ਹਾਂ ਦੇ ਖਦਸ਼ੇ ਵੀ ਆ। ਸੋ ਇਹਦੇ ਆਧਾਰ ਦੇ ਉੱਤੇ ਇਹ ਜਾਣਕਾਰੀ ਆਈ ਹੈ ਜੀ ਕੱਲ੍ਹ ਨੂੰ ਮੌਕ ਡਰਿਲ ਹੋਣੀ ਆ, ਦੋ ਸੌ ਤੇ ਚੁਤਾਲੀ ਦੇ ਕਰੀਬ ਸ਼ਹਿਰਾਂ ਦੇ ਵਿੱਚ ਹੋਣੀ ਆ। Mallikarjun Kharge ਨੇ ਕਿਹਾ ਜੀ ਕਿ ਪ੍ਰਧਾਨ ਮੰਤਰੀ ਨੂੰ ਪਹਿਲਗਾਮ ਹਮਲੇ ਦਾ ਪਹਿਲਾਂ ਹੀ ਪਤਾ ਸੀ। ਸ਼ੰਭੂ ਬਾਰਡਰ ਦੇ ਥਾਣੇ ਤੇ ਪੰਜਾਬ ਪੁਲਿਸ ਦਾ ਪਹਿਰਾ ਵਧਿਆ। ਅੰਮ੍ਰਿਤਪਾਲ ਸਿੰਘ ਦੇ ਉੱਤੇ ਤੀਜੀ ਵਾਰ ਐਨ ਐਸ ਏ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ। ਸੁਪਰੀਮ ਕੋਰਟ ਦੀ ਸਖਤ ਟਿੱਪਣੀ, ਬਰਖਾਸਤ ਜੱਜ ਨੂੰ ਬਹਾਲ ਕਰਨ ਦੇ ਹੁਕਮ। ਸਰਕਾਰ ਵੱਲੋਂ ਤਹਿਸੀਲਦਾਰਾਂ ਨੂੰ ਹੁਕਮ ਜਾਰੀ। ਸੀਵਰੇਜ ਦੀ ਗੈਸ ਚੜ੍ਹਨ ਦੇ ਕਰਕੇ ਤਿੰਨ ਮਜ਼ਦੂਰਾਂ ਦੀ ਮੌਤ। ਤੇ ਆਖਰੀ ਖਬਰ, ਰਾਜੋਆਣਾ ਦੀ ਰਹਿਮ ਦੀ ਅਪੀਲ ਵਾਪਸ ਲੈਣ ਦੀ ਪ੍ਰਕਿਰਿਆ ਸ਼ੁਰੂ।
ਜੀ। ਸੋ ਮੌਕ ਡਰਿਲਸ ਦਾ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਜੀ, ਕਿਆਸ ਰਾਈਆਂ ਲੱਗ ਰਹੀਆਂ ਨੇ, ਕਾਫੀ ਲੰਮਾ ਸਮਾਂ ਹੋ ਗਿਆ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜੰਗ ਦੀਆਂ, ਪਰ ਨਾਲ ਨਾਲ ਇਹ ਤਿਆਰੀਆਂ ਵੀ ਚੱਲ ਰਹੀਆਂ ਨੇ। ਸੋ ਕੀ ਮਾਹੌਲ ਹੈ ਜੀ, ਕੀ ਕੁਝ ਚੱਲ ਰਿਹਾ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਕੁਝ ਕੁ ਡਰ, ਕੁਝ ਕੁ ਤੌਖਲੇ ਆ ਵੀ ਜੰਗ ਲੱਗੂ ਕਿ ਨਹੀਂ ਲੱਗੂ, ਜੰਗ ਲੱਗ ਤਾਂ ਨਹੀਂ ਗਈ। ਮੈਨੂੰ ਵੀ ਅੱਜ ਕਈ ਸੱਜਣਾਂ ਦੇ ਫੋਨ ਆਏ, ਕਹਿੰਦੇ ਵੀ ਪਤਾ ਲੱਗਾ ਜੰਗ ਲੱਗ ਰਹੀ ਆ। ਮੈਂ ਕਿਹਾ ਦੇਖੋ ਜੰਗ ਨਹੀਂ ਲੱਗ ਰਹੀ, ਜੰਗ ਨਹੀਂ ਲੱਗ ਰਹੀ, ਪਰ ਜੰਗ ਜੇਕਰ ਲੱਗੀ ਤਾਂ ਉਹਦੀ ਰਿਹਰਸਲ ਕੀਤੀ ਜਾ ਰਹੀ ਆ।
ਹੂੰ
ਦੇਖੋ ਜੰਗ ਲੱਗਣਾ ਤੇ ਜੰਗ ਦੀ ਰਿਹਰਸਲ ਕਰਨਾ, ਇਹ ਅਗਾਊਂ ਪ੍ਰਬੰਧ ਕਰਨਾ, ਇਹ ਉਹ ਰਿਹਰਸਲ ਦਾ ਰੂਪ ਆ। ਇਹ ਹੈਗਾ ਜੀ ਮੌਕ ਡਰਿਲ। ਕੱਲ੍ਹ ਨੂੰ ਭਾਰਤ ਦੇ ਦੋ ਸੌ ਚਾਲੀ ਤੋਂ ਵੱਧ ਸ਼ਹਿਰਾਂ ਦੇ ਵਿੱਚ, ਜਿਹਦੇ ਵਿੱਚ ਪੰਜਾਬ ਦੇ ਵੀ ਵੀਹ ਸ਼ਹਿਰ ਆ, ਉਹਦੇ ਵਿੱਚ ਮੌਕ ਡਰਿਲ ਹੋਣੀ ਆ। ਇਹਦਾ ਮਤਲਬ ਇਹ ਕਿ ਜੇਕਰ ਮੰਨ ਲਓ ਹਵਾਈ ਹਮਲਾ ਹੁੰਦਾ ਤਾਂ ਲੋਕਾਂ ਨੂੰ ਬਚਾਉਣ ਦੇ ਲਈ ਕਿਵੇਂ ਪ੍ਰਬੰਧ ਕਰਨੇ, ਲੋਕਾਂ ਨੂੰ ਆਪਦੀ ਰੱਖਿਆ ਆਪ ਕਰਨ ਦੇ ਲਈ ਕਿਵੇਂ ਪ੍ਰਬੰਧ ਸਿਖਾਉਣੇ ਆ। ਲਾਈਟਾਂ ਬੰਦ ਰਹਿਣਗੀਆਂ, ਅੱਧੇ ਘੰਟੇ ਦੇ ਲਈ ਬਲੈਕ ਆਊਟ ਕੀਤਾ ਜਾਣਾ, ਸਾਇਰਨ ਵੱਜੂਗਾ ਵੀ ਭਾਈ ਜੰਗ ਲੱਗ ਗਈ ਆ। ਸੋ ਉਸ ਤੋਂ ਇਲਾਵਾ ਜੇਕਰ ਬਈ ਫਸਟ ਏਡ ਕਿਸ ਤਰੀਕੇ ਨਾਲ ਦੇਣੀ ਆ, ਲੋਕਾਂ ਨੂੰ ਇਹ ਗੱਲ ਕਿਵੇਂ ਸਿਖਾਉਣੀ ਆ ਕਿ ਜੇਕਰ ਹਮਲਾ ਹੋ ਗਿਆ ਤਾਂ ਫਿਰ ਤੁਸੀਂ ਘਰਾਂ ਦੇ ਵਿੱਚ ਜਾਂ ਬੰਕਰਾਂ ਦੇ ਵਿੱਚ ਕਿਸ ਤਰੀਕੇ ਨਾਲ ਵੜਨਾ। ਸੋ ਇਸ ਤਰੀਕੇ ਦੀ ਇਹ ਇੱਕ ਟ੍ਰੇਨਿੰਗ ਆ। ਇਹ ਉੱਨੀ ਸੌ ਇਕਹੱਤਰ ਦੇ ਹਮਲੇ ਦੇ ਵੇਲੇ ਜਦੋਂ ਜੰਗ ਲੱਗੀ ਸੀ ਉਸ ਵੇਲੇ ਹੋਈ ਸੀ, ਤੇ ਉਸ ਤੋਂ ਬਾਅਦ ਹੁਣ ਇਹ ਜਿਹੜੀ ਆ ਟ੍ਰੇਨਿੰਗ ਕਹਿ ਲਈਏ, ਅਭਿਆਸ ਕਹਿ ਲਈਏ, ਰਿਹਰਸਲ ਕਹਿ ਲਈਏ, ਇਹ ਇਸ ਤਰੀਕੇ ਨਾਲ ਚੱਲ ਰਿਹਾ।
ਹੂੰ ਹੂੰ
ਬਾਕੀ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈਗਾ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਜਿਵੇਂ ਅੱਜ ਮੈਨੂੰ ਹੁਣੇ ਤਿੰਨ ਚਾਰ ਫੋਨ ਆਏ, ਕਹਿੰਦੇ ਬਾਈ ਜੀ ਸੁਣਨ ਦੇ ਵਿੱਚ ਆਇਆ ਜੰਗ ਲੱਗ ਰਹੀ ਆ। ਮੈਂ ਕਿਹਾ ਜੰਗ ਨਹੀਂ ਲੱਗ ਰਹੀ, ਪਰ ਜਿਹੜੇ ਨਿਯਮ ਹੈਗੇ ਆ ਇਹਨਾਂ ਨੂੰ ਫੋਲੋ ਜ਼ਰੂਰ ਕਰਨਾ ਚਾਹੀਦਾ।
ਹੂੰ ਹੂੰ ਜੀ ਬਿਲਕੁਲ। ਉਧਰ ਪ੍ਰਧਾਨ ਮੰਤਰੀ ਮੰਤਰੀ ਦੇ ਉੱਤੇ ਬਹੁਤ ਵੱਡਾ ਇਲਜ਼ਾਮ ਲਾ ਦਿੱਤਾ ਹੈ Mallikarjun Kharge ਨੇ ਕਿ ਉਹਨਾਂ ਨੂੰ ਪਤਾ ਸੀ ਪਹਿਲਗਾਮ ਦੇ ਹਾਦਸੇ ਬਾਰੇ ਪਹਿਲਾਂ ਹੀ।
ਹਾਂ ਬਿਲਕੁਲ ਜੀ, Mallikarjun Kharge ਜਿਹੜੇ ਉਹ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਆ, ਉਹਨਾਂ ਦੇ ਵੱਲੋਂ ਦੋਸ਼ ਲਾਇਆ ਗਿਆ। ਉਹ ਕਹਿੰਦੇ ਜੀ ਕਿ ਸ਼੍ਰੀਨਗਰ ਦੇ ਵਿੱਚ, ਕਸ਼ਮੀਰ ਦੇ ਵਿੱਚ ਹਮਲਾ ਹੋਣਾ, ਅੱਤਵਾਦੀ ਹਮਲਾ ਹੋ ਸਕਦਾ ਹੈ, ਇਹਦੇ ਬਾਰੇ ਏਜੰਸੀਆਂ ਨੇ ਪਹਿਲਾਂ ਹੀ ਅਗਾਊਂ ਜਾਣਕਾਰੀ ਦਿੱਤੀ ਸੀ, ਸੂਚਿਤ ਕੀਤਾ ਸੀ, ਜਿਹਦੇ ਕਰਕੇ ਪ੍ਰਧਾਨ ਮੰਤਰੀ ਨੇ ਤਿੰਨ ਦਿਨ ਪਹਿਲਾਂ ਸ਼੍ਰੀਨਗਰ ਜਾਣ ਵਾਲਾ ਆਪਣਾ ਦੌਰਾ ਰੱਦ ਕਰਤਾ। ਸੋ ਉਹਨਾਂ ਦੇ ਵੱਲੋਂ ਲਾਏ ਗਏ ਇਹ ਦੋਸ਼ ਬੜੇ ਵੱਡੇ ਆ। ਇਹਨਾਂ ਦੋਸ਼ਾਂ ਤੋਂ ਬਾਅਦ ਕਈ ਤਰ੍ਹਾਂ ਦੀ ਚਰਚਾ ਚੱਲ ਪਈ ਹੈ ਵੀ ਇਸ ਮਸਲੇ ਦੇ ਉੱਤੇ ਹੁਣ ਕੋਈ ਨਾ ਕੋਈ ਕਾਰਵਾਈ ਹੋਊਗੀ ਇਹਨਾਂ ਦੇ ਉੱਤੇ। ਸੋ ਗੱਲ ਇਹ ਜੀ ਕਿ ਦੇਸ਼ ਦੀ ਰਾਜਨੀਤੀ ਦੇ ਵਿੱਚ ਬੜਾ ਕੁਝ ਹੁੰਦਾ ਰਹਿੰਦਾ, ਇਹ ਵੀ ਉਹਦੀ ਪ੍ਰਕਿਰਿਆ ਦੇ ਵਿੱਚ ਹੈ। ਪਰ ਉੱਦਾਂ ਵੈਸੇ ਅੱਜ ਪੰਦਰਾਂ ਦਿਨ ਪੂਰੇ ਹੋ ਗਏ ਜੀ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਏ ਨੂੰ।
ਹੂੰ ਹੂੰ
ਅੱਤਵਾਦੀ ਆਏ ਕਿੱਧਰੋਂ ਸੀ, ਅੱਤਵਾਦੀ ਹਮਲਾ ਕਰਕੇ ਗਏ ਕਿੱਧਰ, ਤੇ ਇਹਦੇ ਬਾਰੇ ਜਾਣਕਾਰੀ ਹਾਲੇ ਤੱਕ ਲੱਭੀ ਕੋਈ ਨਹੀਂ।
ਜੀ ਬਿਲਕੁਲ ਜੀ, ਇਸ ਬਾਰੇ ਲੋਕਾਂ ਵੱਲੋਂ ਵੀ ਸਵਾਲ ਉਠਾਏ ਜਾ ਰਹੇ ਨੇ ਕਿ ਕਿੱਥੇ ਚਲੇ ਗਏ, ਕਿੱਥੇ ਉਹ ਗੁੰਮ ਹੋ ਗਏ ਇਹ ਚਾਰ ਵਿਅਕਤੀ ਜਿਹੜੇ ਕਿ ਆ ਕੇ ਸਰੇਆਮ ਕਤਲੇਆਮ ਕਰ ਜਾਂਦੇ ਨੇ ਤੇ ਉਹਨਾਂ ਦੇ ਬਾਰੇ ਕੁਝ ਪਤਾ ਨਹੀਂ ਚੱਲ ਰਿਹਾ। ਦੂਸਰੇ ਪਾਸੇ ਸ਼ੰਭੂ ਬਾਰਡਰ ਤੇ ਪੰਜਾਬ ਪੁਲਿਸ ਵੱਲੋਂ ਕਾਫੀ ਜ਼ਿਆਦਾ ਪਹਿਰਾ ਵਧਾ ਦਿੱਤਾ ਗਿਆ, ਕੀ ਚੱਲ ਰਿਹਾ ਜੀ?
ਉਹਦਾ ਕਾਰਨ ਇਹ ਹੈ ਹਰਪ੍ਰੀਤ ਜੀ ਕਿ ਜਿਹੜਾ ਸ਼ੰਭੂ ਬਾਰਡਰ ਤੇ ਜਿਹੜਾ ਥਾਣਾ ਹੈਗਾ ਪੁਲਿਸ ਥਾਣਾ, ਇੱਥੇ ਕਿਸਾਨਾਂ ਨੇ ਜਾ ਕੇ ਪ੍ਰਦਰਸ਼ਨ ਕਰਨਾ ਸੀ, ਇਸ ਥਾਣੇ ਦਾ ਘਿਰਾਓ ਕਰਨਾ ਸੀ। ਇਸ ਕਰਕੇ ਇੱਥੇ ਅਗਾਊਂ ਪ੍ਰਬੰਧ ਕਰ ਦਿੱਤੇ ਗਏ, ਪੁਲਿਸ ਦੇ ਪਹਿਰੇ ਵਧਾਤੇ। ਕਿਸਾਨ ਇਹ ਗੱਲ ਕਹਿੰਦੇ ਆ ਵੀ ਤੁਸੀਂ ਸਾਡੇ ਤੰਬੂ ਪੱਟੇ, ਤੁਸੀਂ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਸਾਡੇ ਧਰਨੇ ਖਦੇੜੇ ਆ, ਇਸ ਕਰਕੇ ਉਹ ਕਹਿੰਦੇ ਜੀ ਕਿ ਅਸੀਂ ਇਹ ਚਾਹੁੰਦੇ ਆ ਵੀ ਭਾਈ ਇਹਨਾਂ ਨੂੰ ਘੇਰਾ ਪਾ ਕੇ ਤੇ ਇਹਨਾਂ ਨੂੰ ਸਬਕ ਸਿਖਾਇਆ ਜਾਵੇ।
ਹੂੰ ਹੂੰ
ਸੋ ਜਗਜੀਤ ਸਿੰਘ ਡੱਲੇਵਾਲ ਨੂੰ ਘਰ ਦੇ ਵਿੱਚ ਹੀ ਪੁਲਿਸ ਨੇ ਨਜ਼ਰਬੰਦ ਕਰਤਾ। ਜਿਹੜੇ ਕਿਸਾਨ ਉਧਰਲੇ ਪਾਸੇ ਨੂੰ ਜਾ ਰਹੇ ਸੀਗੇ, ਯਾਨੀ ਕਿ ਸ਼ੰਭੂ ਵਾਲੇ ਥਾਣੇ ਨੂੰ ਘੇਰਨ ਦੇ ਲਈ, ਇਹਨਾਂ ਨੂੰ ਗੁਰਦੁਆਰਾ ਮੰਜੀ ਸਾਹਿਬ ਦੇ ਕੋਲ ਹੀ ਰੋਕ ਲਿਆ ਗਿਆ। ਕਿਸਾਨਾਂ ਨੇ ਉੱਥੇ ਹੀ ਪ੍ਰਦਰਸ਼ਨ ਸ਼ੁਰੂ ਕਰਤਾ। ਸੋ ਇਸ ਤਰੀਕੇ ਦੀਆਂ ਜਾਣਕਾਰੀਆਂ ਆਈਆਂ ਜੀ।
ਜੀ ਟਹਿਣਾ ਜੀ, ਇਤਿਹਾਸ ਬਹੁਤ ਵਾਰੀ ਸਿਰਜਿਆ ਜਾਂਦਾ ਜੀ ਪੰਜਾਬ ਦੇ ਵਿੱਚ, ਤੇ ਇਸ ਵਾਰ ਐਨ ਐਸ ਏ ਨੂੰ ਲੈ ਕੇ ਇਤਿਹਾਸ ਸਿਰਜਿਆ ਗਿਆ ਹੈ। ਅੰਮ੍ਰਿਤਪਾਲ ਸਿੰਘ ਦੇ ਤੀਸਰੀ ਵਾਰ ਐਨ ਐਸ ਏ ਜਿਹੜਾ ਵਧਾਇਆ ਗਿਆ ਹੈ, ਇਸ ਬਾਰੇ ਕਾਫੀ ਪ੍ਰਦਰਸ਼ਨ ਚੱਲ ਰਹੇ ਨੇ, ਕੀ ਚੱਲ ਰਿਹਾ ਜੀ?
ਦੇਖੋ ਜੀ, ਇੱਕ ਤਾਂ ਗੱਲ ਇਹ ਬੜੀ ਸਾਫ਼ ਤੇ ਸਪਸ਼ਟ ਕਿ ਇਸ ਮਸਲੇ ਦੇ ਉੱਤੇ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆ ਮਨਾਂ ਦੇ ਵਿੱਚ। ਅੰਮ੍ਰਿਤਪਾਲ ਸਿੰਘ ਦੀ ਐਨ ਐਸ ਏ ਨੂੰ ਤੀਜੀ ਵਾਰ ਵਧਾ ਦਿੱਤਾ ਜਾਣਾ ਤੇ ਸੂਬੇ ਦੀ ਸਰਕਾਰ ਦੇ ਵੱਲੋਂ ਇਹ ਕਹਿਣਾ ਜੀ ਕਿ ਜੇਕਰ ਉਹਨਾਂ ਦੀ ਐਨ ਐਸ ਏ ਹਟਾਈ ਜਾਂਦੀ ਤਾਂ ਖਤਰਾ ਪੈਦਾ ਹੋ ਸਕਦਾ ਸੀ, ਇਹ ਗੱਲ ਮਹੱਤਵਪੂਰਨ ਹੈ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਅੱਜ ਅੰਮ੍ਰਿਤਸਰ ਦੇ ਵਿੱਚ ਰਣਜੀਤ ਐਵੀਨਿਊ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਨਾਲ ਜਿਹੜੀਆਂ ਹੋਰ ਜਥੇਬੰਦੀਆਂ ਉਹਨਾਂ ਨੇ ਮਿਲ ਕੇ ਪ੍ਰਦਰਸ਼ਨ ਕੀਤਾ ਤੇ ਏਡੀਸੀ ਨੂੰ ਮੰਗ ਪੱਤਰ ਦਿੱਤਾ ਵੀ ਇਹ ਐਨ ਐਸ ਏ ਹਟਾਈ ਜਾਵੇ।
ਹੂੰ ਹੂੰ
ਸੋ ਵੇਖਦੇ ਭਾਈ ਕੀ ਬਣਦਾ, ਪਰ ਅੱਜ ਅੰਮ੍ਰਿਤਪਾਲ ਸਿੰਘ ਦੇ ਸ਼ੁਭ ਚਿੰਤਕਾਂ ਦੇ ਵੱਲੋਂ ਜਾਂ ਕਹਿ ਦਈਏ ਵਲੰਟੀਅਰਾਂ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਜੀ।
ਜੀ, ਤੇ ਇੱਕ ਬਰਖਾਸਤ ਜੱਜ ਨੂੰ ਲੈ ਕੇ ਸੁਪਰੀਮ ਕੋਰਟ ਨੇ ਕੀ ਟਿੱਪਣੀ ਕੀਤੀ ਹੈ?
ਇਹ ਬੜੀ ਮਹੱਤਵਪੂਰਨ ਗੱਲ ਹੈ ਜੀ, ਤੇ ਇੱਥੋਂ ਨਾ ਇੱਕ ਗੱਲ ਜ਼ਰੂਰ ਸਿੱਖਣ ਨੂੰ ਮਿਲਦੀ ਹੈ ਵੀ ਅੱਜ ਭਾਰਤ ਦੇ ਵਿੱਚ ਜੇਕਰ ਇੱਕ ਜੱਜ ਦੇ ਨਾਲ ਜਾਤੀ ਆਧਾਰ ਦੇ ਉੱਤੇ ਵਿਤਕਰਾ ਹੁੰਦਾ ਤੇ ਫਿਰ ਆਮ ਲੋਕਾਂ ਦੇ ਨਾਲ ਕੀ ਕੀ ਹੁੰਦਾ ਹੋਊਗਾ, ਇਹ ਸੋਚਣ ਸਮਝਣ ਤੇ ਵਿਚਾਰਨ ਵਾਲੀ ਗੱਲ ਆ। ਮੈਂ ਇਹ ਨਹੀਂ ਕਹਿੰਦਾ, ਸੁਪਰੀਮ ਕੋਰਟ ਨੇ ਗੱਲ ਕਹੀ ਆ। ਬਰਨਾਲਾ ਦੇ ਪ੍ਰੇਮ ਕੁਮਾਰ ਛੱਬੀ ਅਪ੍ਰੈਲ ਵੀਹ ਸੌ ਚੌਦਾਂ ਨੂੰ ਐਡੀਸ਼ਨਲ ਜ਼ਿਲ੍ਹਾ ਤੇ ਸੈਸ਼ਨ ਜੱਜ ਬਣੇ ਤੇ ਅੰਮ੍ਰਿਤਸਰ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਨਿਯੁਕਤ ਹੋ ਗਏ।
ਜੀ।
ਇਸ ਦੌਰਾਨ ਇੱਕ ਰੇਪ ਦੇ ਦੋਸ਼ੀ ਨੇ ਹਾਈ ਕੋਰਟ ਦੇ ਵਿੱਚ ਸ਼ਿਕਾਇਤ ਦਿੱਤੀ ਵੀ ਪ੍ਰੇਮ ਕੁਮਾਰ ਨੇ, ਯਾਨੀ ਕਿ ਜੱਜ ਨੇ, ਜਿਹੜੀ ਪੀੜਤ ਹੈਗੀ ਹੈ ਦੂਜੀ ਧਿਰ ਹੈ ਜਿਹੜੀ, ਉਹਦੇ ਵੱਲੋਂ ਸਮਝੌਤੇ ਦੇ ਲਈ ਸੰਪਰਕ ਕੀਤਾ ਤੇ ਪੀੜਤਾ ਨੂੰ ਡੇਢ ਲੱਖ ਰੁਪਈਆ ਦਵਾਇਆ ਤੇ ਹਾਈ ਕੋਰਟ ਨੇ ਇਹਦੀ ਵਿਜੀਲੈਂਸ ਜਾਂਚ ਸ਼ੁਰੂ ਕਰਤੀ। ਇਹ ਮਾਮਲਾ ਉਦੋਂ ਤੋਂ ਚੱਲ ਰਿਹਾ ਜੀ, ਇਹ ਬਰਖਾਸਤ ਕਰ ਦਿੱਤਾ ਗਿਆ ਜੱਜ ਸਾਹਿਬ ਨੂੰ। ਸੁਪਰੀਮ ਕੋਰਟ ਦੇ ਵਿੱਚ ਕਾਰਵਾਈ ਹੋਈ ਤੇ ਅੱਜ ਸੁਪਰੀਮ ਕੋਰਟ ਨੇ ਸਬੂਤਾਂ ਦੀ ਘਾਟ ਦੇ ਕਰਕੇ ਇਸ ਜੱਜ ਨੂੰ, ਯਾਨੀ ਕਿ ਪ੍ਰੇਮ ਕੁਮਾਰ ਨੂੰ ਬਹਾਲ ਕਰਨ ਦੇ ਲਈ ਕਿਹਾ, ਜੋ ਤਨਖਾਹ ਤੇ ਭੱਤੇ ਜਾਂ ਜਿਹੜੇ ਜਿਹੜੇ ਵੀ ਬੈਨੀਫਿਟ ਹੁੰਦੇ ਦੇਣ ਲਈ ਕਿਹਾ, ਤੇ ਇਹ ਗੱਲ ਕਹੀ ਹੈ ਵੀ ਜੇਕਰ ਇੱਕ ਸਧਾਰਨ ਵਿਅਕਤੀ, ਜੇਕਰ ਇੱਕ ਮੋਚੀ ਦਾ ਪੁੱਤ ਇਸ ਰੁਤਬੇ ਦੇ ਉੱਤੇ ਪਹੁੰਚ ਗਿਆ ਤਾਂ ਉਹਦੇ ਨਾਲ ਸਹੀ ਨਹੀਂ ਵਿਹਾਰ ਹੋਇਆ, ਉਹਦੇ ਖਿਲਾਫ ਮਾਹੌਲ ਸਿਰਜਿਆ ਗਿਆ ਤੇ ਜਾਤੀ ਆਧਾਰ ਦੇ ਉੱਤੇ ਵੀ ਗੱਲ ਹੋਈ ਹੈ ਜੀ।
ਹੂੰ ਹੂੰ ਜੀ, ਸਰਕਾਰ ਵੱਲੋਂ ਇੱਕ ਤਹਿਸੀਲਦਾਰ ਨੂੰ ਕੀ ਹੁਕਮ ਜਾਰੀ ਕੀਤੇ ਗਏ ਨੇ ਜੀ?
ਤਹਿਸੀਲਦਾਰਾਂ ਦੇ ਬਾਰੇ ਸਰਕਾਰ ਨੇ ਦੋ ਟੁੱਕ ਗੱਲ ਕਹੀ ਆ ਕਿ ਭਾਈ ਅਸੀਂ ਇਸ ਤਰੀਕੇ ਦੇ ਨਾਲ ਨਹੀਂ ਚੱਲਣ ਦੇਵਾਂਗੇ ਜਿਵੇਂ ਕੁਝ ਕੁ ਚੱਲਦੇ ਆ, ਕਿਉਂਕਿ ਆਪਾਂ ਜਾਣਦੇ ਵੀ ਸਾਰੇ ਤਾਂ ਇੱਕੋ ਜਿਹੇ ਕਿਤੇ ਵੀ ਨਹੀਂ ਹੁੰਦੇਗੇ, ਪਰ ਕਈ ਮੁਲਾਜ਼ਮ ਐਸੇ ਹੁੰਦੇ ਆ ਜਿਹੜੇ ਕਿ ਇਕੱਲੇ ਤਨਖਾਹ ਲੈਣਾ ਹੀ ਆਪਣਾ ਅਧਿਕਾਰ ਸਮਝਦੇ ਤੇ ਕੰਮ ਕਾਜ ਕਰਨ ਨੂੰ ਤਾਂ ਆਪਾਂ ਜਾਣਦੇ ਆ ਵੀ ਉਹ ਪਿੱਛੇ ਹੀ ਹੁੰਦੇ ਆ, ਪਰ ਸਾਰੇ ਵੀ ਨਹੀਂ ਇੱਕੋ ਜਿਹੇ ਹੁੰਦੇ। ਦੂਜੀ ਗੱਲ ਇਹ ਆ ਕਿ ਮਹੱਤਵਪੂਰਨ ਵੀ ਅੱਜ ਪੰਜਾਬ ਦੀ ਸਰਕਾਰ ਨੇ ਕਿਹਾ ਜੀ ਕਿ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਨੌ ਵਜੇ ਸਵੇਰੇ ਡਿਊਟੀ ਤੇ ਪਹੁੰਚਣ ਤੇ ਸ਼ਾਮ ਤੱਕ ਰਿਹਾ ਕਰਨ। ਇਹ ਵੀ ਗੱਲ ਕਹੀ ਵੀ ਜਿਹੜੀਆਂ ਥਾਵਾਂ ਦੇ ਉੱਤੇ ਟ੍ਰਾਂਸਫਰ ਕੀਤੀ ਗਈ ਹੈ, ਜਿਹੜੇ ਨਹੀਂ ਜੁਆਇਨ ਕਰਦੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੀ ਥਾਂ ਦੇ ਉੱਤੇ ਨਵੇਂ ਜਿਹੜੇ ਪ੍ਰਬੰਧ ਕੀਤਾ ਜਾਵੇ। ਸੋ ਇਸ ਤਰੀਕੇ ਦੀਆਂ ਗੱਲਾਂ ਕਹੀਆਂ।
ਜੀ।
ਸੋ ਇਹਨੇ ਕੀ ਬਣਦਾ ਆਪਾਂ ਪਰ ਜਾਣਦੇ ਹਾਂ ਵੀ ਭਾਈ ਮਾਲ ਵਿਭਾਗ ਦੇ ਅਧਿਕਾਰੀਆਂ ਨਾਲ ਸੰਬੰਧਿਤ ਕਈ ਤਰ੍ਹਾਂ ਦੇ ਕਿੱਸੇ ਸਾਹਮਣੇ ਆਉਂਦੇ ਆ।
ਬੜੀ ਮਾੜੀ ਖਬਰ ਹੈ ਜੀ ਕਿ ਤਿੰਨ ਮਜ਼ਦੂਰਾਂ ਦੀ ਮੌਤ ਹੋ ਗਈ ਹੈ ਸੀਵਰੇਜ ਦੀ ਗੈਸ ਚੜ੍ਹਨ ਨਾਲ। ਕਿੱਥੇ ਵਾਪਰਿਆ ਜੀ ਇਹ ਹਾਦਸਾ?
ਇਹ ਜੀ ਬਠਿੰਡੇ ਦੇ ਵੱਲ ਆਪਾਂ ਜਾਣਦੇ ਕਿ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈ, ਇੱਥੇ ਜਿਹੜਾ ਬਣਾਇਆ ਹੋਇਆ ਜੀ ਟਾਊਨ ਵਸਾਇਆ ਹੋਇਆ, ਉਹਦੇ ਵਿੱਚ ਜਿਹੜੀ ਕੰਪਨੀ ਕੰਮ ਕਰਦੀ ਹੈ ਉਸ ਕੰਪਨੀ ਨਾਲ ਸੰਬੰਧਿਤ ਇਹ ਖਬਰ ਆਈ ਹੈ। ਉਹਦੇ ਜਿਹੜੇ ਸੀਵਰੇਜ ਦੀ ਸਫਾਈ ਕਰਨ ਵਾਲੇ ਜਿਹੜੇ ਤਿੰਨ ਮਜ਼ਦੂਰ ਆ ਤੇ ਉਹਨਾਂ ਦੀ ਮੌਤ ਹੋ ਗਈ ਆ ਸੀਵਰੇਜ ਦੀ ਗੈਸ ਚੜ੍ਹਨ ਦੇ ਕਰਕੇ। ਇੱਕ ਇਸ ਵੇਲੇ ਕਾਫੀ ਗੰਭੀਰ ਹਾਲਤ ਦੇ ਵਿੱਚ ਆ, ਉਹ ਏਮਜ਼ ਬਠਿੰਡਾ ਵਿੱਚ ਦਾਖਲ ਆ। ਸੋ ਇਹ ਖਬਰ ਆਪਣੇ ਆਪ ਦੇ ਵਿੱਚ ਬੜੀ ਦੁੱਖ ਵਾਲੀ ਜੀ ਕਿ ਭਾਰਤ ਦੇ ਵਿੱਚ ਹਾਲੇ ਵੀ ਸੀਵਰੇਜ ਦੀ ਗੈਸ ਚੜ੍ਹਨ ਦੇ ਕਰਕੇ, ਵੀ ਸਾਡੇ ਕੋਲੇ ਪ੍ਰਬੰਧਾਂ ਦੀ ਇੰਨੀ ਘਾਟ ਆ, ਸੀਵਰੇਜ ਦੀ ਗੈਸ ਚੜ੍ਹਨ ਦੇ ਕਰਕੇ ਪੂਰੇ ਭਾਰਤ ਦੇ ਵਿੱਚ ਹਰ ਸਾਲ ਕਈ ਸੈਂਕੜੇ ਲੋਕ ਮਰ ਜਾਂਦੇ ਆ।
ਹੂੰ ਹੂੰ ਜੀ, ਤੇ ਰਾਜੋਆਣਾ ਦੀ ਜਿਹੜੀ ਰਹਿਮ ਦੀ ਅਪੀਲ ਬਾਰੇ ਕੀ ਖਬਰ ਹੈ ਜੀ?
ਰਾਜੋਆਣਾ ਹੋਰੀ ਆਪਾਂ ਜਾਣਦੇ ਕਿ ਬਹੁਤ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਆ ਤੇ ਰਾਜੋਆਣਾ ਦੇ ਬਾਰੇ ਆਪਾਂ ਜਾਣਦੇ ਕਿ ਰਹਿਮ ਦੀ ਅਪੀਲ ਦਾਇਰ ਕੀਤੀ ਗਈ ਸੀ, ਪਰ ਇਹਦੇ ਉੱਤੇ ਕੋਈ ਸੁਣਵਾਈ ਨਹੀਂ ਹੋਈ ਤੇ ਸਮੇਂ-ਸਮੇਂ ਤੇ ਇਹ ਆਵਾਜ਼ ਉੱਠਦੀ ਰਹਿੰਦੀ ਹੈ ਵੀ ਭਾਈ ਇਸ ਮਸਲੇ ਦੇ ਉੱਤੇ ਸਰਕਾਰ ਕੀ ਕਰੂਗੀ, ਕਦੋਂ ਕਰੂਗੀ, ਕਿਵੇਂ ਕਰੂਗੀ।
ਹੂੰ ਹੂੰ
ਹੁਣ ਜਾਣਕਾਰੀ ਆਈ ਜੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਜਿਹੜੇ, ਉਹ ਇਹਨਾਂ ਨੂੰ ਜੇਲ੍ਹ ਦੇ ਵਿੱਚ ਮਿਲ ਕੇ ਆਏ ਆ। ਜੇਲ੍ਹ ਦੇ ਵਿੱਚ ਮਿਲਣ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਆਉਂਦੇ ਕੁਝ ਦਿਨਾਂ ਦੇ ਵਿੱਚ ਅਸੀਂ ਇੱਕ ਮਹੱਤਵਪੂਰਨ ਮੀਟਿੰਗ ਕਰਨ ਜਾ ਰਹੇ ਹਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਉਹਦੇ ਵਿੱਚ ਵੱਖ-ਵੱਖ ਪੰਥਕ ਸ਼ਖਸੀਅਤਾਂ ਨੂੰ ਵੀ ਬੁਲਾਇਆ ਗਿਆ। ਇਹ ਗੱਲ ਕਹੀ ਗਈ ਹੈ ਕਿ ਇਹਦੇ ਵਿੱਚ ਅਸੀਂ ਜਿਹੜੀਆਂ ਸ਼ਖਸੀਅਤਾਂ ਨੂੰ ਬੁਲਾ ਕੇ ਰਾਏ ਲੈਣੀ ਆ ਵੀ ਪ੍ਰਕਿਰਿਆ ਜਿਹੜੀ ਵੀ ਭਾਈ ਆਪਾਂ ਇਹਨੂੰ ਵਾਪਸ ਲੈ ਲਈਏ ਇਸ ਰਹਿਮ ਦੀ ਪਟੀਸ਼ਨ ਨੂੰ, ਵੀ ਜਦੋਂ ਇਹਦੇ ਉੱਤੇ ਕੋਈ ਸੁਣਵਾਈ ਨਹੀਂ ਹੁੰਦੀ, ਜਦੋਂ ਕਾਰਵਾਈ ਨਹੀਂ ਹੁੰਦੀ।
ਜੀ ਸਵਰਨ ਟਹਿਣਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਖਬਰਾਂ ਦੀ ਸਾਂਝ ਪਾਉਣ ਲਈ। Thank you.
ਬੜੀ ਮਿਹਰਬਾਨੀ ਜੀ, ਬਹੁਤ ਬਹੁਤ।